ਪ੍ਰਤਾਪ ਸਿੰਘ ਬਾਜਵਾ ਜੀ, ਜੇ ਸਾਡੀ ਆਵਾਜ਼ ਸੁਣ ਰਹੇ ਹੋ ਤੇ ਸਾਡੇ ਪੰਜਾਬ ਦੇ ਦਲਿਤ ਭਾਈਚਾਰੇ ਨੂੰ, ਕੰਮੀ ਭਾਈਚਾਰੇ ਨੂੰ ਤੁਸੀਂ ਟਿੱਚਰਾਂ ਕਰਨੀਆਂ ਬੰਦ ਕਰ ਦਿਓ, ਨਹੀਂ ਤੇ ਤੁਹਾਡੀਆਂ ਜਿਹੜੀਆਂ ਪੰਦਰਾਂ ਸੋਲਾਂ ਸੀਟਾਂ ਬਾਈ ਚ ਆਈਆਂ ਸੀ ਤੇ ਆਮ ਆਦਮੀ ਪਾਰਟੀ ਦੀ ਇਹੋ ਜਿਹੀ ਹਨੇਰੀ ਚੱਲਣੀ ਜੇ ਕਿ ਤੁਹਾਡੀ ਅਗਲੀ ਵਾਰੀ ਇੱਕ ਵੀ ਸੀਟ ਨਹੀਂ ਆਉਣੀ। ਵੀਹ ਸੌ ਸਤਾਈ ਚ ਜ਼ੀਰੋ ਸੀਟਾਂ ਤੁਹਾਡੀਆਂ ਆਉਣਗੀਆਂ ਜੇ। ਤੇ ਬਾਜਵਾ ਸਾਹਿਬ, ਤੁਹਾਨੂੰ ਮੈਂ ਫੇਰ ਕਹਿਣਾ ਚਾਹੁੰਦਾ ਕਿ ਤੁਹਾਨੂੰ ਜਿਹੜੇ ਆ ਬੈਂਡ ਵਾਜਾ ਜਿਹੜੇ ਸਾਡੇ ਭਰਾ ਵਜਾਉਂਦੇ ਨੇ, ਇਹ ਮਾੜੇ ਲੱਗਦੇ ਆ? ਇਹ ਸਤਾਈ ਚ ਤੁਹਾਡੇ ਵੇਖਿਓ ਵੱਜਦੇ ਔਰ ਤੁਹਾਡੇ ਹੁਣ ਸਾਰੇ ਬੈਂਡ ਵਾਜੇ ਵਾਲੇ ਭਰਾ ਸਾਡੇ ਨਾਲ ਆਏ ਨੇ। ਹੁਣ ਅਸੀਂ ਇਹਨਾਂ ਦੀ ਆਵਾਜ਼ ਤੁਹਾਡੇ ਕੰਨਾਂ ਤੱਕ ਸੁਣਾਵਾਂਗੇ ਕਿ ਤੁਹਾਨੂੰ ਰੋਜ਼ ਸੌਣ ਤੋਂ ਪਹਿਲਾਂ ਯਾਦ ਆਊਗਾ ਕਿ ਕਿਸੇ ਵੀ ਗਰੀਬ ਭਾਈਚਾਰੇ ਦੇ, ਦਲਿਤ ਭਾਈਚਾਰੇ ਬਾਰੇ ਕੋਈ ਮਾੜੀ ਸ਼ਬਦਾਵਲੀ ਨਹੀਂ ਵਰਤਣੀ। ਤੇ ਮੈਂ ਫੇਰ ਬੈਂਡ ਵਾਜੇ ਵਾਲੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਉਸੇ ਹੀ ਜਿਹੜਾ ਸਾਡਾ ਗਾਣਾ ਵਾ, ਦਲਿਤ ਭਾਈਚਾਰੇ ਦੀ ਜਿਹੜੀ ਜਾਨ 'ਚ ਜਾਨ ਪਾਉਂਦਾ ਵਾ, ਕੰਮੀਆਂ ਦੀ ਜਾਨ 'ਚ ਜਾਨ ਪਾਉਂਦਾ ਵਾ, ਉਹਦੀਆਂ ਦੋ ਲਾਈਨਾਂ ਮੈਂ ਗਾਣਾ, ਫਿਰ ਪਿੱਛੇ ਹੀ ਬੈਂਡ ਆਪਾਂ ਵਜਾਉਣਾ ਵਾ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਵਗਦਾ ਰਹੀਂ ਏ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਵਗਦਾ ਰਹੀਂ ਏ ਸੂਰਜਾ ਕੰਮੀਆਂ ਦੇ ਵਿਹੜੇ। ਪੂਰੀ ਉੱਚੀ ਵਜਾਓ, ਉੱਚੀ ਵਜਾਓ ਹੁਣ ਉਹਨਾਂ ਦੇ ਕੰਨਾਂ ਦੇ ਕੰਨਾਂ ਦੇ ਕੰਨਾਂ ਵਿੱਚ ਤਾੜੀ ਚਾਹੀਦੀ ਆ। ਪੂਰਾ ਵਜਾਓ। ਬਾਜਵਾ ਜੀ, ਫੇਰ ਸੁਣੋ ਹੁਣ, ਇਹ ਮਿਹਨਤੀ ਲੋਕ ਨੇ, ਇਹ ਕੰਮਾਂ ਕਾਰਾਂ ਵਾਲੇ ਲੋਕ ਨੇ, ਆਪਣੇ ਪਰਿਵਾਰ ਦਾ ਢਿੱਡ ਭਰਦੇ ਨੇ, ਆਪਣੇ ਬੱਚੇ ਪੜ੍ਹਾਉਂਦੇ ਨੇ। ਤੁਸੀਂ ਪੰਜਾਬ ਨੂੰ ਲੁੱਟ ਕੇ ਕਮਾਈ ਕੀਤੀ ਆ, ਸਮਗਲਿੰਗ ਕਰਕੇ ਕਮਾਈ ਕੀਤੀ ਆ, ਮਿਹਨਤ ਕਰਦੇ ਨੇ। ਇਹਨਾਂ ਦਾ ਸਨਮਾਨ ਆਮ ਆਦਮੀ ਪਾਰਟੀ ਕਰੂਗੀ। ਸਾਰੀ ਪਾਰਟੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਸੋ ਆਪਣੀ ਮਾਫੀ ਮੰਗੋ, ਨਹੀਂ ਤਾਂ ਸਿਆਸਤ ਛੱਡੋ। ਤੁਹਾਨੂੰ ਬਸ ਇੰਨਾ ਚੇਤਾਵਨੀ ਜ਼ਰੂਰ ਦਿੰਦੇ ਆ। ਸੋ ਹੁਣ ਸੁਣੋ, ਬਾਹਰ ਨਾਲ ਲੈ ਕੇ ਆਏ ਹਾਂ। ਹੁਣ ਕਰੋ ਟੀਚਰ ਆ, ਸਾਰੇ ਬੈਂਡ ਵਾਜੇ ਵਾਲੇ ਭਰਾ ਵਜਾ ਰਹੇ ਨੇ, ਮਿਹਨਤ ਕਰ ਰਹੇ ਨੇ। ਹੁਣ ਟੀਚਰ ਕਰਕੇ ਵਿਖਾਓ। ਹੁਣ ਵੀ ਪੁਲਿਸ ਆਈ ਅੱਗੇ, ਹੁਣ ਵੀ ਭੱਜਦੇ ਨੇ ਪਿੱਛੇ, ਹੁਣ ਆ ਕੇ ਉਹਨਾਂ ਦੇ ਜਵਾਬ ਸਵਾਲਾਂ ਨੂੰ ਜਵਾਬ ਦਿਓ।
ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ।
ਪ੍ਰਤਾਪ ਸਿੰਘ ਬਾਜਵਾ ਜੀ, ਜੇ ਸਾਡੀ ਆਵਾਜ਼ ਸੁਣ ਰਹੇ ਹੋ ਤੇ ਸਾਡੇ ਪੰਜਾਬ ਦੇ ਦਲਿਤ ਭਾਈਚਾਰੇ ਨੂੰ, ਕੰਮੀ ਭਾਈਚਾਰੇ ਨੂੰ ਤੁਸੀਂ ਟਿੱਚਰਾਂ ਕਰਨੀਆਂ ਬੰਦ ਕਰ ਦਿਓ, ਨਹੀਂ ਤੇ ਤੁਹਾਡੀਆਂ ਜਿਹੜੀਆਂ ਪੰਦਰਾਂ ਸੋਲਾਂ ਸੀਟਾਂ ਬਾਈ ਚ ਆਈਆਂ ਸੀ ਤੇ ਆਮ ਆਦਮੀ ਪਾਰਟੀ ਦੀ ਇਹੋ ਜਿਹੀ ਹਨੇਰੀ ਚੱਲਣੀ ਜੇ ਕਿ ਤੁਹਾਡੀ ਅਗਲੀ ਵਾਰੀ ਇੱਕ ਵੀ ਸੀਟ ਨਹੀਂ ਆਉਣੀ। ਵੀਹ ਸੌ ਸਤਾਈ ਚ ਜ਼ੀਰੋ ਸੀਟਾਂ ਤੁਹਾਡੀਆਂ ਆਉਣਗੀਆਂ ਜੇ।
ਤੇ ਬਾਜਵਾ ਸਾਹਿਬ, ਤੁਹਾਨੂੰ ਮੈਂ ਫੇਰ ਕਹਿਣਾ ਚਾਹੁੰਦਾ ਕਿ ਤੁਹਾਨੂੰ ਜਿਹੜੇ ਆ ਬੈਂਡ ਵਾਜਾ ਜਿਹੜੇ ਸਾਡੇ ਭਰਾ ਵਜਾਉਂਦੇ ਨੇ, ਇਹ ਮਾੜੇ ਲੱਗਦੇ ਆ?